ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੱਟ ਪੀਸ ਲੈ ਕੇ ਆਏ ਹਾਂ ਅੱਜ ਤੁਹਾਡੇ ਵਾਸਤੇ। ਕਲਰ ਤੁਸੀਂ ਦੇਖ ਸਕਦੇ ਹੋ। ਇਹ ਵਾਲੇ ਜਿਹੜੇ ਕੱਟ ਪੀਸ ਨੇ, ਇਹ ਪੰਜ ਪੰਜ ਮੀਟਰ ਦੇ ਰਹਿਣ ਵਾਲੇ ਨੇ। ਬਹੁਤ ਵਧੀਆ ਸਟੱਫ ਹੈ ਇਹਦਾ ਤੇ ਬਹੁਤ ਸੋਹਣੇ ਬਣਨ ਵਾਲੇ ਨੇ। ਦੇਖੋ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰੇ ਨੇ। ਕੋਈ ਵੀ ਕੱਟ ਪੀਸ ਤੁਸੀਂ ਲੈ ਸਕਦੇ ਹੋ ਤੇ ਡੇਢ ਸੌ ਰੁਪਿਆ ਇਹਦਾ ਰੈਟ ਰੇਟ ਆ ਜੋ ਰਹਿਣ ਵਾਲਾ। ਦੇਖੋ, ਸ਼ਿਮਰ ਦੇ ਕੱਟ ਪੀਸ ਨੇ, ਜੋ ਕਿ ਆਪਾਂ ਨੂੰ ਮਾਰਕੀਟ ਦੇ ਵਿੱਚ ਪੰਜ ਪੰਜ ਛੇ ਛੇ ਸੌ ਦੇ ਮਿਲਣਗੇ। ਆਪਣੇ ਕੋਲ ਸਿਰਫ ਇਹਦਾ ਰੇਟ ਹੈ ਡੇਢ ਸੌ ਰੁਪਏ। ਜਿਹੜੇ ਸ਼ਿਮਰ ਦੇ ਕੱਟ ਪੀਸ ਰਹਿਣ ਵਾਲੇ ਨੇ, ਚਾਰ ਤੇ ਸਾਢੇ ਚਾਰ ਦੀ ਕੱਟ ਹੁੰਦੀ ਹੈ ਤੇ ਜਿਹੜੇ ਆਹ ਵਾਲੇ ਕਰਸ਼ ਦੇ ਰਹਿਣ ਵਾਲੇ ਨੇ, ਇਹਨਾਂ ਦੀ ਜਿਹੜੀ ਕੱਟ ਹੈ ਪ੍ਰੋਪਰ ਪੰਜ ਮੀਟਰ ਰਹੇਗੀ। ਪੂਰਾ ਸੂਟ ਬਣੇਗਾ ਇਹਦਾ। ਤੁਸੀਂ ਲੈਸ ਵਗੈਰਾ ਲਾ ਕੇ ਬਹੁਤ ਵਧੀਆ ਸੂਟ ਬਣਾ ਸਕਦੇ ਹੋ ਇਹਦਾ, ਪਾਰਟੀ ਵੇਅਰ ਡਿਜ਼ਾਈਨਿੰਗ ਕਰਕੇ। ਦੇਖੋ, ਬਹੁਤ ਸੋਹਣਾ ਕੱਪੜਾ। ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਨੇ ਆਪਣੇ ਕੋਲੇ। ਕਲਰ ਜ਼ਿਆਦਾ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਹਾਂਜੀ, ਦੇਖੋ, ਪੰਜ ਪੰਜ ਮੀਟਰ ਦੇ ਸੂਟ ਨੇ ਇਹ। ਇਹ ਰੇਟ ਤੁਹਾਨੂੰ ਹੋਰ ਕਿਤੋਂ ਵੀ ਨਹੀਂ ਮਿਲ ਸਕਦਾ। ਆਨਲਾਈਨ ਆਰਡਰ ਬੁੱਕ ਕੀਤੇ ਜਾਣਗੇ। ਤੁਸੀਂ ਨੀਚੇ ਜੋ ਨੰਬਰ ਦਿੱਤਾ ਗਿਆ ਹੈ, ਉਸ 'ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਤੇ ਜਿਹੜੀ ਸ਼ਿਪਿੰਗ ਉਹ ਐਕਸਟਰਾ ਹੋਏਗੀ। ਜਿਹੜਾ ਮਿਨੀਮਮ ਆਰਡਰ ਹੋਏਗਾ, ਉਹ ਦੋ ਪੀਸ ਦਾ ਹੋਏਗਾ। ਸ਼ਿਪਿੰਗ ਤੁਹਾਨੂੰ ਅਲੱਗ ਪੇ ਕਰਨੀ ਪਏਗੀ। ਦੇਖੋ, ਇਹ ਸ਼ਿਮਰ ਦੇ ਪੀਸ ਨੇ। ਤੁਸੀਂ ਚਾਹੋ ਇਹਨਾਂ ਉੱਪਰ ਪੇਂਟ, ਕਢਾਈ ਕੁਝ ਵੀ ਕਰਵਾ ਸਕਦੇ ਹੋ। ਪੂਰਾ ਪਾਰਟੀ ਵੇਅਰ ਸੂਟ ਬਣ ਕੇ ਤਿਆਰ ਹੋਏਗਾ ਇਹ। ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਦੇਖੋ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ। ਤੁਸੀਂ ਇਹਦੇ ਉੱਪਰ ਕੋਈ ਵੀ ਬੁਟੀਕ ਵਰਕ ਕਰਵਾ ਸਕਦੇ ਹੋ। ਦੇਖੀਏ, ਇਹ ਵੀ ਸ਼ਿਮਰ ਦਾ ਪੀਸ ਹੈ। ਸ਼ਾਈਨ ਦੇਖੋ ਤੁਸੀਂ ਕੱਪੜੇ ਦੀ ਕਿੰਨੀ ਜ਼ਿਆਦਾ ਹੈ।
ਤੁਸੀਂ ਕਿਸੇ ਬੱਚੇ ਦੀ ਫਰੋਕ ਜਾਂ ਗਾਊਨ ਵਗੈਰਾ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਸੋਹਣਾ ਬਣੂ। ਤੇ ਇੱਕ ਆਪਾਂ ਇਹ ਸੂਟ ਲੈ ਕੇ ਆਏ ਹਾਂ, ਇਹਨਾਂ ਦਾ ਜਿਹੜਾ ਰੇਟ ਰਹਿਣ ਵਾਲਾ ਉਹ ਸਾਢੇ ਸੱਤ ਸੌ। ਪੌਂਚਾ ਵਰਕ ਮਸ਼ਲੀਨ ਦਾ ਸੂਟ ਹੈ। ਦੁਪੱਟਾ ਵੀ ਬਹੁਤ ਪਿਆਰਾ ਇਹਦਾ, ਦੁਪੱਟੇ ਤੇ ਦੇਖੋ ਲੇਸ ਲੱਗੀ ਹੈ। ਸੈਕਿੰਡ ਆਪਣੇ ਕੋਲ ਆਹ ਵਾਲਾ ਕਲਰ ਹੈ, ਇਹਦੇ ਤੇ ਵੀ ਸੇਮ ਪੌਂਚਾ ਵਰਕ ਹੈ। ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।